ਬੀਬੀ ਕੁਲਵਿੰਦਰ ਕੌਰ ਜੀ ਨੇ ਜੋ ਬਹਾਦਰੀ ਵਾਲਾ ਉਹ ਜੋ ਕਾਰਜ, ਉਹ ਜਿਹੜੇ ਸ਼ਬਦ ਬੋਲੇ ਸੀ, ਉਹ ਸ਼ਬਦ ਉਹਨੂੰ ਵਾਪਸ ਮੋੜੇ ਤੇ ਇਹ ਬੜਾ ਬਹਾਦਰੀ ਵਾਲਾ ਉਹਨਾਂ ਨੇ ਕਾਰਜ ਕੀਤਾ। ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ, ਕਿਸੇ ਵੀ ਤਰ੍ਹਾਂ ਦੀ ਮਦਦ ਔਰ ਹਰ ਤਰ੍ਹਾਂ ਉਹਨਾਂ ਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੌਜੂਦਾ ਮੁਖੀ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜੀ ਵੱਲੋਂ ਜੋ ਨਿਹੰਗ ਸਿੰਘ ਫੌਜਾਂ ਪਿੰਡ ਮਹੀਵਾਲ ਵਿਖੇ ਆਈਆਂ ਹਨ। ਅੱਜ ਜੋ ਪਿਛਲੀ ਦਿਨੀ ਆਪਾਂ ਸਾਰੇ ਦੇਖ ਰਹੇ ਹਾਂ, ਜੋ ਬੀਬੀ ਕੁਲਵਿੰਦਰ ਕੌਰ ਜਿਨ੍ਹਾਂ ਨੇ ਬੜਾ ਬਹਾਦਰੀ ਵਾਲਾ ਕਾਰਜ ਕੀਤਾ ਹੈ ਔਰ ਬੜਾ ਦਲੇਰੀ ਵਾਲਾ ਕਾਰਜ ਕੀਤਾ ਹੈ। ਕੋਈ ਖਾਲਸਾ ਪੰਥ ਕਿਸੇ ਦੀ ਚਾੜੀ ਹੋਈ ਭਾਜੀ ਬਹੁਤਾ ਚਿਰ ਨਹੀਂ ਬਰਦਾਸ਼ਤ ਕਰਦਾ। ਸਮੇਂ ਆਉਣ ਤੇ ਜਦੋਂ ਸਤਿਗੁਰੂ ਦੀ ਖੇਡ ਬਣਦੀ ਹੈ ਤੇ ਉਹ ਉਹ ਭਾਜੀ ਨੂੰ ਵਾਪਸ ਕਰਦਾ ਹੈ। ਇਸ ਕਰਕੇ ਕਿਸੇ ਸਮੇਂ ਉਹ ਬਹੁਤ ਜ਼ਿਆਦਾ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਗਲਤ ਬੋਲੀ ਸੀ, ਬਹੁਤ ਮਾੜੇ ਸ਼ਬਦ ਬੋਲੇ ਸੀਗੇ ਤੇ ਬੀਬੀ ਕੁਲਵਿੰਦਰ ਕੌਰ ਜੀ ਨੇ ਜੋ ਬਹਾਦਰੀ ਵਾਲਾ ਉਹ ਜੋ ਕਾਰਜ, ਉਹ ਜਿਹੜੇ ਸ਼ਬਦ ਬੋਲੇ ਸੀ, ਉਹ ਸ਼ਬਦ ਉਹਨੂੰ ਵਾਪਸ ਮੋੜੇ ਤੇ ਇਹ ਬੜਾ ਬਹਾਦਰੀ ਵਾਲਾ ਉਹਨਾਂ ਨੇ ਕਾਰਜ ਕੀਤਾ ਤੇ ਉਸ ਵਾਸਤੇ ਉਹਨਾਂ ਦੀ ਸ਼ਲਾਘਾ ਕਰਨ ਵਾਸਤੇ ਔਰ ਹਰ ਤਰ੍ਹਾਂ ਮਹਾਂਪੁਰਖਾਂ ਵੱਲੋਂ ਹਰ ਤਰ੍ਹਾਂ ਦਾ ਭਰੋਸਾ ਜਤਾਉਣ ਵਾਸਤੇ ਇੱਥੇ ਨਗਰ 'ਚ ਪਹੁੰਚੇ ਹਾਂ। ਉਹਨਾਂ ਦੇ ਭਰਾਤਾ ਜੀ ਨੂੰ ਮਿਲੇ ਹਾਂ, ਉਹਨਾਂ ਦੇ ਘਰ ਵਿਖੇ ਆਏ ਹਾਂ ਤੇ ਮਹਾਂਪੁਰਖ ਹਰ ਤਰ੍ਹਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਤਨ ਮਨ ਕਰ ਧਨ ਕਰਕੇ, ਮਨ ਕਰਕੇ, ਧਨ ਕਰਕੇ ਹਰ ਤਰ੍ਹਾਂ ਉਹਨਾਂ ਦੇ ਨਾਲ ਹੈ। ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿੱਦਾਂ ਚੱਲਦੀ ਜੌਬ ਦੀ ਵਗੈਰਾ ਦੀ ਗੱਲ ਹੈ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਬਹੁਤ ਵੱਡੇ ਵੱਡੇ ਸਕੂਲ ਨੇ। ਕਿਤੇ ਕੋਈ ਇਹੋ ਜਿਹੀ ਸਮਾਂ ਹੋਵੇਗਾ ਤਾਂ ਬੁੱਢਾ ਦਲ ਸਕੂਲ ਦੇ ਵਿੱਚ ਉਹਨਾਂ ਨੂੰ ਜੌਬ ਤੋਂ ਵੀ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ, ਕਿਸੇ ਵੀ ਤਰ੍ਹਾਂ ਦੀ ਮਦਦ ਔਰ ਹਰ ਤਰ੍ਹਾਂ ਉਹਨਾਂ ਦੇ ਨਾਲ ਖੜਾਂਗੇ। ਤੇ ਉਹਨਾਂ ਦੇ ਨਗਰ ਵਿਖੇ ਆਏ ਆ, ਉਹਨਾਂ ਦੇ ਭਰਾਤਾ ਜੀ ਨੂੰ ਮਿਲੇ ਆ ਔਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀਆਂ ਸਾਰੀਆਂ ਨਿਹੰਗ ਸਿੰਘ ਫੌਜਾਂ ਔਰ ਸਾਰਾ ਗੁਰੂ ਕਾ ਖਾਲਸਾ ਪੰਥ, ਸਾਰੀਆਂ ਸਿੱਖ ਸੰਸਥਾਵਾਂ ਔਰ ਸਾਰਾ ਸਮੁੱਚਾ ਹੀ ਗੁਰੂ ਕਾ ਖਾਲਸਾ ਪੰਥ ਬੀਬੀ ਕੁਲਵਿੰਦਰ ਕੌਰ ਦੇ ਨਾਲ ਹੈ। ਔਰ ਸਮੇਂ ਤੇ ਜਦੋਂ ਵੀ ਕਦੇ ਵੀ ਕੋਈ ਲੋੜ ਹੈ, ਤੱਤ ਕਰਕੇ ਤਨ ਮਨ ਕੇ ਉਹਨਾਂ ਦੇ ਨਾਲ ਖੜੇ ਆ। ਬਾਕੀ ਇਹ ਨਾ ਜਿਹੜਾ ਸੱਚ ਹੁੰਦਾ ਹਮੇਸ਼ਾ ਸੱਚ ਰਹਿੰਦਾ, ਜਿਹੜਾ ਝੂਠ ਹੁੰਦਾ ਝੂਠ ਹੁੰਦਾ। ਦੇਖੋ ਗਲਤੀਆਂ ਤਾਂ ਉਹਨਾਂ ਨੇ ਕੀਤੀਆਂ ਨੇ, ਉਹਨਾਂ ਨੇ ਉਹਨਾਂ ਦੀ ਜੌਬ ਡਿਊਟੀ ਦੇ ਵਿੱਚ ਆ ਕੇ ਉਹਨਾਂ ਨੇ ਉਹਨਾਂ ਨਾਲ ਹਨਾ ਬੋਲੇ ਸ਼ਬਦ ਉਹੋ ਜਿਹੇ ਬੋਲੇ ਔਰ ਤੁਸੀਂ ਉਹ ਵੀਡੀਓ ਦੇ ਵਿੱਚ ਵੇਖ ਵੀ ਰਹੇ ਹੋ। ਬਾਅਦ ਵਿੱਚ ਉਹਨਾਂ ਦੇ ਨਾਲ ਦਾ ਜਿਹੜਾ ਕੋਈ ਹੈਗਾ ਉਹਨੇ ਉੱਥੇ ਫੇਰ ਇੱਕ ਜਿਹੜੀ ਕੋਈ ਹੈਗੀ ਆ ਉੱਥੇ ਡਿਊਟੀ ਦੇ ਉੱਤੇ ਹਾਜ਼ਰ ਸੀਗੀ ਤੇ ਉਹਦੇ ਉਹ ਲੜਕੀ ਦੇ ਉੱਤੇ ਉਹਨਾਂ ਨੇ ਚਪੇੜ ਵੀ ਮਾਰੀ ਹੈ ਤੇ ਕਹਿ ਇਹਨਾਂ ਨੂੰ ਰਹੇ ਨੇ। ਇਸ ਕਰਕੇ ਜਿਹੜਾ ਸੱਚ ਆ ਉਹ ਹਮੇਸ਼ਾ ਸੱਚ ਹੀ ਰਹਿਣਾ। ਤੇ ਬਾਕੀ ਉਹਨਾਂ ਨੇ ਕੀਤਾ ਤੇ ਜੇ ਮਾਰਿਆ ਤੇ ਉਹਦੇ ਵਿੱਚ ਕੋਈ ਕਹਿ ਨਹੀਂ ਰਹੇ, ਠੀਕ ਹੈ। ਜੇ ਸਾਡੇ ਕਿਸੇ ਨੂੰ ਬਜ਼ੁਰਗਾਂ ਨੂੰ ਕਿਸੇ ਨੂੰ ਇਦਾਂ ਬੋਲਾਂਗੇ ਤਾਂ ਫਿਰ ਉਹਦਾ ਖਮਿਆਜਾ ਤਾਂ ਭੁਗਤਣਾ ਹੀ ਪਊਗਾ। ਵੈਸੇ ਉਹਨਾਂ ਨੂੰ ਆਪਣੀ ਮਰਿਆਦਾ ਵਿੱਚ ਰਹਿਣਾ ਚਾਹੀਦਾ। ਉਹ ਏਡੇ ਵੱਡੇ ਹਨਾ, ਪਹਿਲਾਂ ਵੀ ਉਹ ਕਿਸੇ ਵਧੀਆ ਚਲੋ ਰਹੇ ਨੇ ਜਗ੍ਹਾ ਤੇ, ਫਿਰ ਅੱਜ ਐਮਪੀ ਬਣ ਕੇ ਆਏ ਨੇ, ਉਹਨਾਂ ਨੂੰ ਆਪਣੇ ਜਿਹੜੇ ਸ਼ਬਦ ਸੀ ਉਹ ਸੁਧਾਰ ਕੇ ਬੋਲਣੇ ਚਾਹੀਦੇ ਸੀ। ਆਪਾਂ ਏਡੇ ਵੱਡੇ ਵੱਡੇ ਅਹੁਦਿਆਂ ਤੇ ਹੋ ਕੇ ਆਪਾਂ ਨੂੰ ਆਪਣੀ ਜਿਹੜੀ ਹੈਗੀ ਆ ਪਰਿਭਾਸ਼ਾ ਸ਼ਬਦ ਇਹਨਾਂ ਨੂੰ ਸਹੀ ਕਰਕੇ ਬੋਲਣਾ ਚਾਹੀਦਾ ਤੇ ਘੱਟ ਕੋਈ ਵੀ ਨਹੀਂ ਹੁੰਦਾ, ਸਭ ਤੇ ਸਤਿਗੁਰੂ ਦੀ ਕਿਰਪਾ ਨਜ਼ਰ ਵਰਤਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮੌਜੂਦਾ ਮੁਖੀ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜੀ ਵੱਲੋਂ ਜੋ ਨਿਹੰਗ ਸਿੰਘ ਫੌਜਾਂ ਪਿੰਡ ਮਹੀਵਾਲ ਵਿਖੇ ਆਈਆਂ ਹਨ। ਅੱਜ ਜੋ ਪਿਛਲੀ ਦਿਨੀ ਆਪਾਂ ਸਾਰੇ ਦੇਖ ਰਹੇ ਹਾਂ, ਜੋ ਬੀਬੀ ਕੁਲਵਿੰਦਰ ਕੌਰ, ਜਿਨ੍ਹਾਂ ਨੇ ਬੜਾ ਬਹਾਦਰੀ ਵਾਲਾ ਕਾਰਜ ਕੀਤਾ ਹੈ ਔਰ ਬੜਾ ਦਲੇਰੀ ਵਾਲਾ ਕਾਰਜ ਕੀਤਾ ਹੈ। ਕੋਈ ਖਾਲਸਾ ਪੰਥ ਕਿਸੇ ਦੀ ਚਾੜੀ ਹੋਈ ਭਾਜੀ ਬਹੁਤਾ ਚਿਰ ਨਹੀਂ ਬਰਦਾਸ਼ਤ ਕਰਦਾ। ਸਮੇਂ ਆਉਣ ਤੇ ਜਦੋਂ ਸਤਿਗੁਰੂ ਦੀ ਖੇਡ ਬਣਦੀ ਹੈ ਤੇ ਉਹ ਉਹ ਭਾਜੀ ਨੂੰ ਵਾਪਸ ਕਰਦਾ ਹੈ। ਇਸ ਕਰਕੇ ਕਿਸੇ ਸਮੇਂ ਉਹ ਬਹੁਤ ਜ਼ਿਆਦਾ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਗਲਤ ਬੋਲੀ ਸੀ, ਬਹੁਤ ਮਾੜੇ ਸ਼ਬਦ ਬੋਲੇ ਸੀਗੇ ਤੇ ਬੀਬੀ ਕੁਲਵਿੰਦਰ ਕੌਰ ਜੀ ਨੇ ਜੋ ਬਹਾਦਰੀ ਵਾਲਾ ਉਹ ਜੋ ਕਾਰਜ, ਉਹ ਜਿਹੜੇ ਸ਼ਬਦ ਬੋਲੇ ਸੀ, ਉਹ ਸ਼ਬਦ ਉਹਨੂੰ ਵਾਪਸ ਮੋੜੇ ਤੇ ਇਹ ਬੜਾ ਬਹਾਦਰੀ ਵਾਲਾ ਉਹਨਾਂ ਨੇ ਕਾਰਜ ਕੀਤਾ ਤੇ ਉਸ ਵਾਸਤੇ ਉਹਨਾਂ ਦੀ ਸ਼ਲਾਘਾ ਕਰਨ ਵਾਸਤੇ ਔਰ ਹਰ ਤਰ੍ਹਾਂ ਮਹਾਂਪੁਰਖਾਂ ਵੱਲੋਂ ਹਰ ਤਰ੍ਹਾਂ ਦਾ ਭਰੋਸਾ ਜਤਾਉਣ ਵਾਸਤੇ ਇੱਥੇ ਨਗਰ 'ਚ ਪਹੁੰਚੇ ਆ, ਉਹਨਾਂ ਦੇ ਭਰਾਤਾ ਜੀ ਨੂੰ ਮਿਲੇ ਆ, ਉਹਨਾਂ ਦੇ ਘਰ ਵਿਖੇ ਆਏ ਆ ਤੇ ਮਹਾਂਪੁਰਖ ਹਰ ਤਰ੍ਹਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਤਨ ਮਨ ਕਰ ਧਨ ਕਰਕੇ, ਮਨ ਕਰਕੇ, ਧਨ ਕਰਕੇ ਹਰ ਤਰ੍ਹਾਂ ਉਹਨਾਂ ਦੇ ਨਾਲ ਹੈ ਔਰ ਕਿਸੇ ਵੀ ਤਰ੍ਹਾਂ ਦੀ।